ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਆਪਾਂ ਹੁਣ ਲੱਦ ਰਹੇ ਹਾਂ ਆਪਣਾ ਸਮਾਨ ਤੇ ਜਾਵਾਂਗੇ ਬੋਲੀ ਦੇ ਉੱਤੇ। ਵੱਜੇ ਹੈਗੇ ਹਾਲੇ 4:30। ਅੱਜ ਥੋੜ੍ਹਾ ਜਿਹਾ, ਕਿਉਂਕਿ ਤੁਹਾਨੂੰ ਪਤਾ ਵੀ ਬਾਹਲਾ ਜ਼ਿਆਦਾ ਕੰਮ ਹੋਇਆ ਪਿਆ ਨਜਾਇਜ਼, ਤਾਂ ਕਰਕੇ ਲੇਟ ਹੋ ਗਿਆ ਅੱਜ। ਮੈਂ ਵੀ ਥੋੜ੍ਹਾ ਜਿਹਾ ਉੱਠਣ ਦੇ ਵਿੱਚ, ਤੇ ਭਾਈ ਦਿਨੇ ਵੀ ਬਾਹਲਾ ਕੰਮ ਹੋ ਜਾਂਦਾ। ਤੇ ਹੁਣ ਕੰਮ ਇਹ ਡੈਡੀ ਇੱਧਰਲਾ ਰੱਸਾ ਬੰਨ੍ਹ ਲਿਆ। ਹਾਂ, ਕੰਮ ਦਿਨੇ ਵੀ ਬਾਹਲਾ ਜ਼ਿਆਦਾ ਹੋ ਜਾਂਦਾ ਤੇ ਹੁਣ ਤੜਕੇ ਸੁਣਨਾ ਵੀ ਬਹੁਤ ਨਜਾਇਜ਼ ਉੱਠਣਾ ਹੋ ਜਾਂਦਾ। ਬਾਕੀ ਉਹ ਆਪਣੇ ਕੋਲ ਹੈਗਾ ਮਿਰਚਾਂ, ਮਿਰਚਾਂ ਥੋੜ੍ਹੀਆਂ ਜਿਹੀਆਂ, ਤੁਹਾਨੂੰ ਪਤਾ ਬਾਕੀ ਸੌਦਾ ਮੰਡੀ ਦੇ ਵਿੱਚ ਪਹਿਲਾਂ ਵਿਕਦਾ ਤੇ ਇਹ ਬਾਅਦ 'ਚ ਵਿਕਦਾ ਲਗਭਗ। ਇਹ ਛੋਟਾ ਜਿਹਾ ਆ ਗਿਆ। ਬਾਹਲਾ ਕੱਸ ਕੇ ਬੰਨ੍ਹੇ ਡੈਡੀ, ਤੇ ਮੁੜ ਕੇ ਦੇ ਇਹ ਬਾਅਦ ਦੇ ਵਿੱਚ ਹੀ ਵਿਕਦਾ ਬਈ ਸਾਰਾ ਲਗਭਗ। ਆਪਾਂ ਹੁਣ ਮਿਰਚਾਂ ਲੈ ਕੇ ਚੱਲੇ ਹਾਂ ਆਪਾਂ, ਜਿੰਨੀਆਂ ਕੁ ਟੁੱਟੀਆਂ ਸੀਗੀਆਂ ਆਪਾਂ। ਤੇ ਇੱਕ ਲਿਫਾਫਾ ਡੈਡੀ ਉਹ ਤਾਂ ਤੁਸੀਂ ਉਹ ਕਰ ਲਓ ਨਾ। ਹਾਂ। ਤੇ ਆਪਾਂ ਹੁਣ ਲੈ ਕੇ ਚੱਲੇ ਹਾਂ ਬਈ ਬੋਲੀ ਦੇ ਉੱਤੇ ਮਿਰਚਾਂ। ਤੇ ਮਿਹਨਤ ਤੇ ਸਭ ਨੂੰ ਕਹਿੰਦੇ ਆ ਵੀ ਆਪਾਂ ਵਿਸ਼ਵਾਸ ਰੱਖਿਆ ਕਰੋ, ਇਸੇ ਚੀਜ਼ ਨੇ ਕਾਮਯਾਬ ਕੀਤਾ। ਤੜਕੇ ਸੁਨੇਹਾ ਉੱਠਣਾ ਤਾਂ ਪਊਗਾ ਹੀ। ਕਿਉਂ ਡੈਡੀ, ਇਹ ਚੀਜ਼ ਕਰਦੀ ਹੈ ਨਾ ਬੰਦੇ ਨੂੰ ਕਾਮਯਾਬ। ਮਿਹਨਤ ਤਾਂ ਦਿੰਦੀ ਹੈ ਇੱਕ ਦਿਨ ਫਲ ਬਈ ਆਪਦਾ ਲਾਜ਼ਮੀ। ਮੈਨੂੰ ਤਾਂ ਦਿੱਤਾ ਗਾ ਫਲ, ਕਿਉਂਕਿ ਜੇ ਆਪਾਂ ਤੜਕੇ ਸੁਨੇਹਾ ਉੱਠ ਕੇ ਸਾਰਾ ਕੁਝ ਕਰਦੇ ਹਾਂ, ਦਿਨੇ ਵੀ ਸਾਰਾ ਦਿਨ। ਜਾਣ ਤੋਂ ਪਹਿਲਾਂ ਇਹ ਵੀ ਗੱਲ ਨਹੀਂ, ਮੇਰੀ ਮੰਮੀ ਵਰਗੇ ਮੈਨੂੰ ਪੂਰਾ ਡਾਈਟ ਆਪਦੀ ਖਵਾ ਕੇ ਬਦਾਮ ਬਦੂਮ ਫੇਰ ਬੋਲੀ ਤੇ ਭੇਜਦੇ ਆ। ਐਂ ਨਹੀਂ ਹੈਗਾ ਬਸ ਹਾਂ ਭੁੱਖੇ ਢਿੱਡ ਵਗ ਗਿਆ। ਸਿਹਤ ਦਾ ਵੀ ਮੇਰੀ ਮਾਂ ਨੇ ਮੇਰਾ ਪੂਰਾ ਖਿਆਲ ਰੱਖਿਆ ਹੋਇਆ ਗਾ। ਆਪਣੀ ਮਾਂ ਦਾ ਤੁਹਾਨੂੰ ਪਤਾ ਹੀ ਹੈ, ਵਿਚਾਰੀ ਭੋਲੀ ਹੈਗੀ। ਤੜਕੇ ਜਾਣ ਤੋਂ ਪਹਿਲਾਂ ਮੈਨੂੰ ਖਵਾ ਪਿਆ ਕੇ ਫੇਰ ਤੋਰਦੀ ਆ, ਕਿਉਂਕਿ ਮੇਰੇ ਤੇ ਕੰਮ ਦਾ ਬੋਝ ਬਾਹਲਾ ਰਹਿੰਦਾ। ਮੰਮੀ ਨੂੰ ਐਂ ਹੁੰਦਾ ਕਿਤੇ ਬਿਮਾਰ ਬਮੂਰ ਨਾ ਹੋ ਜਾਏ। ਪਿੱਛੇ ਜਿਹੇ 2 ਕੁ ਸਾਲ ਪਹਿਲਾਂ ਮੈਂ ਬਹੁਤ ਬਿਮਾਰ ਹੋ ਕੇ ਹਟਿਆ। ਹੁਣ ਮੇਰੀ ਮੰਮੀ ਮੇਰੀ ਸਿਹਤ ਦਾ ਪੂਰਾ, ਜਿੰਨਾ ਆਪਾਂ ਕਹਿੰਦੇ ਨੇ, ਉਨਾ ਖਿਆਲ ਰੱਖਦੀ ਆ। ਸਭ ਕੁਝ ਮੈਨੂੰ ਭਿਉਂ ਕੇ ਤੜਕੇ ਨਿਰਨੇ ਕਾਲਜੇ ਖਵਾਉਂਦੀ ਆ। ਤੇ ਇਹਦੇ ਨਾਲ ਐਂ ਵੀ ਮੈਨੂੰ ਊਂ ਵੀ 9 ਵਜੇ ਤੱਕ, 10 ਵਜੇ ਤੱਕ ਭੁੱਖ ਨਹੀਂ ਲੱਗਦੀ। 10 ਵਜੇ ਤੱਕ ਫਿਰ ਮੈਂ ਐਂ ਇਸੇ ਸਹਾਰੇ ਤੁਰਿਆ ਫਿਰਦਾ ਰਹਿੰਦਾ ਗਾ। ਮਾਨਸਾ ਮੰਡੀ ਵੀ ਦੋਸਤੋ ਆਪਣੇ ਤੋਂ 7 ਕਿਲੋਮੀਟਰ ਹੀ ਆ ਪਿੰਡ ਤੋਂ, ਤੇ ਵਿਚਾਲੇ ਕੁਝ ਕੁ ਮੰਨ ਲਓ 2-3 ਕਿਲੋਮੀਟਰ ਤਾਂ ਲਾਈਟਾਂ ਵੀ ਚੱਲਦੀਆਂ ਰਹਿੰਦੀਆਂ ਨੇ। ਤੁਹਾਨੂੰ ਪਤਾ ਆਪਾਂ ਮੋਟਰਸਾਈਕਲ ਤੇ ਹੀ ਜਾਂਦੇ ਹੈਗੇ ਨਾ, ਅੱਜ ਕੱਲ੍ਹ ਟਾਈਮ ਵੀ ਇੰਨਾ ਕੋਈ ਚੰਗਾ ਨਹੀਂ ਚੱਲ ਰਿਹਾ, ਕਿਉਂਕਿ ਥਾਂ ਥਾਂ ਤੇ ਵਾਰਦਾਤਾਂ ਹੋਈ ਜਾਂਦੀਆਂ ਰਹਿੰਦੀਆਂ ਨੇ। ਪਰ ਸਾਡੇ ਇੱਧਰ ਕੋਈ ਇਹੋ ਜਿਹੀ ਹੈ ਨਹੀਂ, ਕਿਉਂਕਿ ਸਾਡੇ ਇੱਧਰ ਲਵੇ, ਉੱਧਰ ਪਿੰਡ ਦੇ ਲਵੇ ਤਾਂ ਚੌਂਕੀ ਪੈਂਦੀ ਹੈ, ਤੇ ਉਦੋਂ ਗਾਹਾਂ ਆਹ ਸਾਰੀ ਸੜਕ ਦੇ ਉੱਤੇ ਲਾਈਟਾਂ ਹੀ ਲੱਗੀਆਂ ਹੋਈਆਂ, ਵੱਡਾ ਇੱਥੋਂ ਵਿਚਾਲੇ ਤੇ ਫੁੱਟਪਾਥ ਬਣਿਆ ਹੋਇਆ, ਤੇ ਉਹਦੇ ਕਰਕੇ ਸਾਰੇ ਦੇ ਇੱਧਰ ਤੇ ਲਾਈਟਾਂ ਲੱਗੀਆਂ ਹੋਈਆਂ। ਬਾਕੀ ਅੱਗੇ ਬਸ ਮਾਨਸਾ ਸ਼ਹਿਰ ਹੀ ਆ ਗਿਆ, ਮਾਨਸਾ ਸ਼ਹਿਰ ਟੱਪਣ ਸਾਰ ਹੀ ਮੰਡੀ ਆ ਜਾਂਦੀ ਹੈਗੀ। ਬਸ ਇੱਧਰ ਆਪਾਂ ਨੂੰ ਕੋਈ ਬਾਹਲੀ ਦੂਰ ਨਹੀਂ ਪੈਂਦਾ, ਨੇੜੇ ਹੀ ਪੈਂਦਾ ਕੰਮ ਇਹ। 7 ਕਿਲੋਮੀਟਰ ਸਾਰਾ ਜਾਣਾ ਪੈਂਦਾ ਆਪਾਂ ਨੂੰ, 7 ਕਿਲੋਮੀਟਰ ਤੋਂ ਬਾਅਦ ਬਸ ਹੋ ਗਿਆ। ਬਾਕੀ ਬੋਲੀ ਦੇ ਉੱਤੇ ਸਿਰਫ ਆਪਾਂ ਇਕੱਲੀ ਕੌੜੀ ਮਿਰਚ ਹੀ ਦਿੰਦੇ ਹਾਂ, ਦੂਸਰੀ ਸਬਜ਼ੀ ਆਪਾਂ ਜਿੰਨੀ ਵੀ ਆਪਾਂ ਸਾਰੀ ਆਪ ਹੀ ਸੇਲ ਕਰਦੇ ਹਾਂ, ਕਿਉਂਕਿ ਕੌੜੀ ਮਿਰਚ ਇੰਨੀ ਜ਼ਿਆਦਾ ਆਪਾਂ ਸੇਲ ਨਹੀਂ ਕਰ ਸਕਦੇ। ਕੌੜੀ ਮਿਰਚ ਸਾਡੇ ਕੋਲ, ਆਪਣੇ ਕੋਲ ਅੱਧਾ ਕਿੱਲਾ ਵਾਹਣ ਦਾ ਲਾਇਆ ਹੋਇਆ, ਤੇ ਬਸ ਕੌੜੀ ਮਿਰਚ ਹੀ ਇਕੱਲੀ ਸੇਲ ਕਰਦੇ ਹਾਂ।
ਬਾਕੀ ਸਾਰੀਆਂ ਸਬਜ਼ੀਆਂ ਹੁਣ ਵੀ ਆਪਾਂ ਨਵੀਆਂ ਵੈਜੀਟੇਬਲ ਕੱਲ੍ਹ ਹੀ ਲਾਈਆਂ ਨੇ, ਤੇ ਵੀ ਆਪਾਂ ਨਾਲ ਦੀ ਨਾਲ ਲਾਉਂਦੇ ਹੀ ਰਹਿੰਦੇ ਹਾਂ ਆਪਦੀ ਸਬਜ਼ੀ ਨੂੰ। ਜੇ ਇੱਕ ਖਤਮ ਹੁੰਦੀ ਹੈ ਤਾਂ ਦੂਜੀ ਨੂੰ ਫਿਰ ਲਾ ਦਿੰਦੇ ਹਾਂ, ਦੂਜੀ ਖਤਮ ਹੁੰਦੀ ਹੈ ਤਾਂ ਤੀਜੀ ਨੂੰ ਫਿਰ ਲਾ ਦਿੰਦੇ ਹਾਂ। ਵੀ ਚਲਾਈ ਜਾ ਰਹੇ ਹਾਂ ਆਪਦਾ ਕੰਮ, ਇਹ ਨਹੀਂ ਹੈਗਾ ਆਪਾਂ ਖੜਨ ਨਹੀਂ ਦਿੰਦੇ ਹੈਗੇ ਆਪਦਾ ਕੰਮ, ਜਿੰਨਾ ਹੋ ਸਕਦਾ ਬਸ ਚੱਲੀ ਜਾਂਦਾ ਆਪਦਾ ਕੰਮ। ਤੇ ਹੁਣ ਜੁੜੇ ਰਿਹਾ ਕਰੋ ਬਲੌਗ ਦੇ ਨਾਲ, ਤੇ ਆਪਾਂ ਗਾਹਾਂ ਮੰਡੀ 'ਚ ਚੱਲ ਕੇ ਕਰਦੇ ਹਾਂ ਗੱਲਬਾਤ ਸਬਜ਼ੀ ਮੰਡੀ ਦੇ ਵਿੱਚ। ਮਾਨਸਾ ਦੀ ਬਾਈ ਸਬਜ਼ੀ ਮੰਡੀ, ਪੂਰਾ ਮਾਹੌਲ ਭਖੀ ਰਹਿੰਦਾ, ਇਕੱਠ ਕਾਠ ਬਹੁਤ ਰਹਿੰਦਾ। ਆਉਣ ਤੋਂ ਪਹਿਲੇ ਇਕੱਠ ਕਾਠ ਪੂਰਾ ਨਜਾਇਜ਼। ਮੰਡੀ 'ਚੋਂ ਛੱਡ ਕੇ ਮਿਰਚਾਂ ਇਹ ਕਰਕੇ ਉਹਨੂੰ ਬਣਾ ਕੇ ਨਗ, ਹੁਣ ਚੱਲੇ ਆਪਾਂ ਖੇਤ ਨੂੰ ਦੁਬਾਰੇ। ਖੇਤ ਜਾਵਾਂਗੇ ਇੱਥੋਂ ਸਿੱਧੇ, ਖੇਤ ਜਾ ਕੇ ਆਪਦਾ ਸਬਜ਼ੀ ਜਿਹੜੀ ਫਾਟਕ ਵਾਲੀ ਆ ਉਹ ਤੋੜਾਂਗੇ, ਕਿਉਂਕਿ ਜਿਹੜੀ ਆਪਾਂ ਆਪ ਸਬਜ਼ੀ ਵੇਚਦੇ ਹਾਂ ਉਹਦਾ ਰੇਟ ਜ਼ਿਆਦਾ ਮਿਲਦਾ ਆਪਾਂ ਨੂੰ, ਰੁਪਈਏ ਬਹੁਤ ਜ਼ਿਆਦਾ ਫਰਕ ਪੈਂਦਾ ਗਾ। ਜੇ ਹੁਣ ਮਿਰਚ ਇੱਥੋਂ ਮੰਨ ਲਓ ਵੀ 30 ਕੁ ਰੁਪਈਏ ਵਿਕਦੀ ਆ, ਤਾਂ ਉੱਥੇ ਮਿਰਚ ਲਗਭਗ ਜਿਹੜੀ ਆਪਾਂ ਆਪ ਸੇਲ ਕਰਦੇ ਆਂਗੇ ਲਗਭਗ 50-60 ਰੁਪਏ ਕਿਲੋ ਵਿਕ ਜਾਂਦੀ ਆ ਆਰਾਮ ਨਾਲ, 60 ਰੁਪਏ ਕਿਲੋ, 15 ਦੀ ਪਾਈ ਆ, 50 ਰੁਪਏ ਕਿਲੋ ਇਸ ਹਿਸਾਬ ਨਾਲ ਵਿਕ ਜਾਂਦੀ ਆ। ਤਾਂ ਹੀ ਤੁਹਾਨੂੰ ਕਹਿੰਦੇ ਆ ਵੀ ਆਪ ਸੇਲ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਹੁਣ ਜਿਹੜਾ ਇਹ ਆ ਸਾਨੂੰ ਲੱਗ ਰਿਹਾ ਵੀ ਹੁਣ ਉਹ ਆ ਵੀ ਰੇਟ ਇੰਨਾ ਚੰਗਾ ਨਹੀਂ ਮਿਲ ਰਿਹਾ, ਤਾਂ ਅਸੀਂ ਸ਼ਾਇਦ ਮੈਂ ਦੇਖ ਕਰਦੇ ਹਾਂ ਜੇ ਡੈਡੀ ਨਾਲ ਗੱਲ, ਤੇ ਸ਼ਾਇਦ ਇਹ ਮਿਰਚ ਨੂੰ ਸਾਰੀ ਨੂੰ ਪਕਾ ਕੇ ਆਪਾਂ ਆਪ ਸੇਲ ਕਰ ਦਾਂਗੇ, ਕਿਉਂਕਿ ਆਪਾਂ ਨੂੰ ਤਰੀਕਾ ਵੀ ਆਉਣਾ ਚਾਹੀਦਾ। ਇਹ ਨਹੀਂ ਹੈਗਾ ਵੀ ਆਪਾਂ ਇਹਨਾਂ ਦੇ ਪਿੱਛੇ ਲੱਗ ਕੇ ਤੇ ਉਹ ਕਰ ਲਈਏ ਵੀ ਆਪਾਂ ਘੱਟ ਹੀ ਖਾਈ ਚੱਲੀਏ, ਆਟਾ ਨਹੀਂ ਖਾਣਾ ਹੈਗਾ। ਆਪਾਂ ਆਪਦਾ ਤਰੀਕਾ ਬਦਲਣ ਦੀ ਲੋੜ ਹੈ, ਤਰੀਕਾ ਬਦਲਾਂਗੇ ਵੀ ਹੁਣ ਜ਼ਰੂਰ। ਮੈਂ ਪੁੱਛਦਾ ਡੈਡੀ ਨਾਲ, ਕਰਦੇ ਹਾਂ ਅੱਜ ਗੱਲ ਜਾ ਕੇ ਵੀ ਡੈਡੀ ਕਿਵੇਂ ਕਰੀਏ ਵੀ ਮਿਰਚ ਦਾ ਰੇਟ ਬਹੁਤ ਘੱਟ ਹੈ, ਤੇ ਆਪਾਂ ਲਾਲ ਕਰਕੇ ਦੇਖਦੇ ਹਾਂ, ਲਾਲ ਕਰਕੇ ਸੁਕਾ ਕੇ ਤੇ ਆਪਾਂ ਸੇਲ ਸਿੱਧੀ ਗ੍ਰਾਹਕ ਤੱਕ ਪਹੁੰਚਾਵਾਂਗੇ। ਆਪਣੇ ਖੇਤ ਹੁਣ, ਤੇ ਆਪਣਾ ਸ਼ਿਕਾਰੀ ਵੀ ਆ ਗਿਆ ਆਪਣੇ ਕੋਲ। ਇਹ ਆਪਣੇ ਬਹੁਤ ਮੋਹ ਕਰਦਾ, ਇੱਥੇ ਹੀ ਰਹਿੰਦਾ, ਕਦੇ ਨਹੀਂ ਜਾਂਦਾ, ਇੱਥੇ ਹੀ ਰਹੂਗਾ। ਇੱਕ ਦੋ ਹੋਰ ਨੇ, ਉਹ ਪਤਾ ਨਹੀਂ ਕਿੱਧਰ ਟੱਪੇ ਹੋਏ ਨੇ ਪਤੰਦਰ, ਆਉਣਗੇ ਲਾਜ਼ਮੀ। ਤਾਂ ਉਹ ਗੱਡੀ ਦਾ ਖੜਕਾ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਗੱਡੀ ਆਉਂਦੀ ਆ। ਉਧਰ ਆਪਣੀ ਉਹ ਇੱਧਰ ਜਿਪਸੀ ਆ ਰਹੀ ਆ ਪਿੱਛੇ, ਤੇ ਇਹਨਾਂ ਨੂੰ ਉਦੋਂ ਹੀ ਪਤਾ ਲੱਗ ਜਾਂਦਾ ਵੀ ਗੱਡੀ ਆ ਰਹੀ ਆ, ਵੀ ਗੱਡੀ ਆਊਗੀ ਤਾਂ ਕੁਛ ਵੀ ਤੈਨੂੰ ਇਹਨਾਂ ਨੂੰ ਪਤਾ ਹੀ ਆ ਵੀ ਖਾਣ ਨੂੰ ਕੁਛ ਪਾਉਣਗੇ ਲਾਜ਼ਮੀ, ਪੱਕਾ ਹੀ ਲੈ ਕੇ ਕੁਛ ਨਾ ਕੁਛ ਆਈ ਹੋਣਗੇ। ਬਾਕੀ ਭਗਤ ਇਹ ਚੀਜ਼ਾਂ ਦਾ ਯਾਰ ਉਹ ਹੈਗਾ ਕਿਤੇ ਨਾ ਕਿਤੇ ਵੀ ਪਰਮਾਤਮਾ ਨੇ ਦੇਖੋ ਆਪਣੇ ਤੇ ਨਾ ਡਿਪੈਂਡ ਕੀਤਾ ਹਨਾ, ਵੀ ਜਦੋਂ ਵੀ ਮੈਂ ਖੇਤ ਵੜਦਾ ਇਹ ਭੱਜ ਕੇ ਚਰਕਦੇ ਨੇ, ਭੱਜ ਕੇ ਇਹਨਾਂ ਨੇ ਆਉਣੀ ਆਉਣਾ ਗਾ। ਤੇ ਇੱਧਰ ਆਪਣੀ ਸਾਰੀ ਵੈਜੀਟੇਬਲ ਲਾਈ ਹੋਈ ਹੈਗੀ, ਧੁਰ ਤੋਂ ਧੁਰ ਨਵੀਂ ਵੀ ਲਾਤੀ। ਹੁਣ ਆਪਾਂ ਕੱਲ੍ਹ ਇੱਧਰ ਵੱਟਾਂ ਪਾਈਆਂ ਸੀ, ਕੱਲ੍ਹ ਜਿਹੜਾ ਉਹ ਕਰਿਆ ਸੀ ਨਵੀਆਂ ਵੱਟਾਂ ਦੇ ਉੱਤੇ ਨਵੇਂ ਹੁਣ ਜਿਵੇਂ ਲੋਬੀਆ ਦੁਬਾਰੇ ਉੱਧਰ ਉਹ ਸੀ, ਕਿਉਂਕਿ ਆਪਾਂ ਸਬਜ਼ੀਆਂ ਸਾਰੀਆਂ ਲਾਉਣੇ ਆ ਤੇ ਜਿੰਨੀ ਕੁ ਆਪਣੇ ਕੋਲ ਜਾਇਦਾਦ ਆ ਸਾਰੇ ਦੇ ਵਿੱਚ ਆਪਾਂ ਕਰਦੇ ਸਬਜ਼ੀ ਦੀ ਖੇਤੀ ਆ। ਨਵੀਂ ਇੱਧਰ ਹੁਣ ਕੱਲ੍ਹ ਵੱਟਾਂ ਪਾ ਕੇ ਨਵੀਂ ਲੋਬੀਆ ਲਾਤੀ, ਉੱਧਰ ਕੱਦੂ ਲਾਤੇ, ਤੋਰੀਆਂ ਲਾਤੀਆਂ ਦੁਬਾਰੇ। ਜਿੰਨਾ ਕੁ ਹੋ ਸਕਦਾ ਵੀ ਆਪਾਂ ਆਪਦਾ ਸਾਰਾ ਸਬਜ਼ੀ ਲਾਉਣੇ ਰਹਿੰਦੇ ਹਾਂ। ਉੱਧਰੋਂ ਡੈਡੀ ਵਰਗੇ ਵੀ ਆ ਗਏ, ਇੱਧਰ ਮੈਂ ਬੋਲੀ ਤੋਂ ਆਇਆ ਸੀ, ਡੈਡੀ ਵਰਗੇ ਘਰੋਂ ਆਏ ਸੀ। ਫਿਰ ਡੈਡੀ ਵਰਗਿਆਂ ਨੂੰ ਮੈਂ ਗੱਡੀ 'ਤੇ ਕਹਿ ਦੇਣਾ ਤੁਸੀਂ ਗੱਡੀ 'ਤੇ ਆ ਜਾਓ ਹੈ ਨਾ, ਮੈਂ ਤਾਂ ਮੋਟਰਸਾਈਕਲ, ਡੈਡੀ ਤਾਂ ਆਪਣੇ ਤੋਂ ਮੋਟਰਸਾਈਕਲ ਨਹੀਂ ਚੱਲਦਾ, ਵੀ ਚਲੋ ਮੈਂ ਇਸ ਤਰ੍ਹਾਂ ਹੀ ਲੱਦ ਲੁੱਦ ਕੇ ਸਮਾਨ ਲੈ ਜਾਂਦਾ ਇਹਦੇ 'ਤੇ, ਔਖੇ ਸੌਖੇ ਹੁੰਦੇ ਵਗ ਜਾਂਦੇ ਕਿਆ। ਫਿਰ ਡੈਡੀ ਵਰਗਿਆਂ ਤੋਂ ਹੁਣ ਗੱਡੀ ਚੱਲਦੀ ਨਹੀਂ ਹੈਗੀ। ਤੇ ਹੁਣ ਆਪਣੀ ਆ ਗਈ ਫਿਰ ਜੋੜੀ, ਤੇ ਕਿਹੜੇ ਕਿਹੜੇ ਪਿਆਰ ਕਰਦੇ ਆ ਜੋੜੀ ਨੂੰ ਦੱਸੋ ਫਿਰ। ਮਸ਼ਹੂਰ ਆ ਪੂਰੀ ਇੰਸਟਾਗ੍ਰਾਮ ਤੇ YouTube ਦੇ ਉੱਤੇ ਫੁੱਲ ਚੜਾਈ ਹੈਗੀ ਇਸ ਟਾਈਮ ਜੋੜੀ ਦੀ। ਸਾਰੇ ਲਗਭਗ ਹੁਣ ਇਹਨਾਂ ਨੂੰ ਸਾਰੇ ਹੀ ਜਾਣਦੇ ਨੇ। ਐ ਡਰਾਈਵਰ ਵੀ ਚੋਟੀ ਦਾ ਡੈਡੀ।
ਕਰੋ ਫਿਰ ਜੋੜੀ ਉੱਤਰ ਗਈ, ਜੋੜੀ ਦੇ ਦਰਸ਼ਨ। ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਫੁੱਲ ਚੜ੍ਹਾਈ ਤੇ ਉੱਤੇ ਨੇ ਦੋਵੇਂ ਜਾਣੇ। ਸਾਰੇ ਲਗਭਗ ਸਾਰੇ ਜਾਣਦੇ ਆ। ਇਹ ਮੈਨੂੰ ਪੁੱਛਣ ਲੱਗ ਜਾਂਦੇ ਆ ਕਿ ਕਿੱਥੋਂ ਆਇਆ। ਜਦੋਂ ਫੋਨ ਫਾਨ ਮੈਨੂੰ ਆਉਂਦੇ ਆ ਕਿ ਬਾਹਰੋਂ ਵੀ ਆ ਜਾਂਦੇ ਆ, ਇੱਧਰੋਂ ਵੀ ਆਪਣੇ ਪੰਜਾਬ ਚੋਂ ਵੀ ਬਹੁਤ ਆਉਂਦੇ ਆ, ਹੋਰ ਵੀ ਕਿਤੇ ਬੈਠੇ ਆ ਮੰਨ ਲਾ ਇੰਡੀਆ 'ਚ ਆਪਣੇ, ਉੱਥੋਂ ਆ ਜਾਂਦੇ ਨੇ। ਤੇ ਮੈਂ ਗੱਲ ਗੁੱਲ ਕਰਾ ਦੇਣਾ। ਮੰਮੀ ਕਹਿੰਦੀ ਆ, ਸੱਚੀ ਇੰਨੀ ਇੰਨੀ ਦੂਰ ਵੀਡੀਓ ਪਾਈ ਜਾਂਦੀ ਆ ਆਪਣੇ? ਹੋਰ ਮੈਂ ਬਹੁਤ ਦੂਰ ਪਾਈ ਜਾਂਦੀ ਆ। ਤੇ ਆਪਣੇ ਦਰਮੇਸ਼ ਨੂੰ ਡੈਡੀ ਪਾਈ ਜਾਂਦਾ ਰੋਟੀਆਂ। ਤੇ ਹੁਣ ਆਪਾਂ ਕਰਦੇ ਆਂ ਸਬਜ਼ੀ ਤੋੜਨ ਦੀ ਤਿਆਰੀ, ਕਿਉਂਕਿ ਟਾਈਮ ਹੋ ਗਿਆ, ਮੈਨੂੰ ਲੱਗਦਾ 5:30 ਹੋ ਗਿਆ। ਤੇ ਹੁਣ ਕਰਦੇ ਆਂ ਸਬਜ਼ੀ ਆਪਾਂ ਤੋੜਨ ਦੀ ਤਿਆਰੀ। 7:40 ਮਿੰਟ ਹੋਇਆ ਤੇ ਆਪਾਂ ਗੱਡੀ ਭਰਤੀ ਆ ਸਾਰੀ ਸਬਜ਼ੀ ਨਾਲ। ਤੇ ਹੁਣ ਆਪਾਂ ਚੱਲਦੇ ਆਂ ਫਿਰ ਘਰੇ। ਕਿਉਂ ਆਪਾਂ ਸਬਜ਼ੀ ਕਿਵੇਂ ਲੱਗ ਰਹੀ ਆ?
ਵਧੀਆ, ਵਧੀਆ, ਵਧੀਆ।
ਖੁਸ਼ ਹੋ ਪੂਰੇ? ਪੂਰੇ ਖੁਸ਼ ਹੋ? ਛੱਡ ਕੇ ਆਪਾਂ ਖੇਤ ਬਈ ਆ ਗਏ ਆ ਘਰੇ। ਰੋਟੀ ਰੂਟੀ ਖਾ ਕੇ ਹੁਣ ਚੱਲਾਂਗੇ। ਭੁੱਖ ਵੀ ਬਹੁਤ ਨਜਾਇਜ਼ ਲੱਗੀ ਪਈ, ਤੜਕੇ 4 ਵਜੇ ਦੇ ਉੱਠੇ ਹੋਏ ਆਂਗੇ। ਤੇ ਮੋਟਰਸਾਈਕਲ ਉੱਥੇ ਖੜ੍ਹਾਏ ਹੋਣੇ ਹੁੰਦੇ ਆਪਾਂ ਆਪਣਾ ਯਾਮਾ, ਉੱਥੋਂ ਚੱਕ ਕੇ ਫੇਰ ਦੁਬਾਰੇ ਆ ਗਏ ਹੁਣ ਘਰੇ। ਹੁਣ ਰੋਟੀ ਰੂਟੀ ਖਾਂਦੇ ਆਂਗੇ, ਰੋਟੀ ਰੂਟੀ ਖਾ ਕੇ ਫੇਰ ਚੱਲਦੇ ਆਂਗੇ ਖੇਤ ਨੂੰ ਦੁਬਾਰੇ। ਜਿਹੜਾ ਬੰਦਾ ਸਬਜ਼ੀ ਦੇ ਕੰਮਾਂ 'ਚ ਪੈ ਜਾਂਦਾ, ਪਰ ਉਹ ਸਾਰਾ ਦਿਨ ਇੱਦਾਂ ਹੀ ਰਹਿੰਦਾ, ਕਦੇ ਆ ਗਿਆ ਘਰੇ, ਕਦੇ ਵਗ ਗਿਆ, ਕਦੇ ਆ ਗਿਆ, ਕਦੇ ਵਗ ਗਿਆ। ਕਿਉਂਕਿ ਐਂ ਇੱਕ ਅੱਧੀ ਵਾਰ ਕਈ ਵਾਰੀ ਕੋਈ ਖੇਤੋਂ ਹੋਰ ਕੰਮ ਪੈ ਜਾਂਦਾ ਤੇ ਇਸ ਤਰ੍ਹਾਂ ਹੀ ਚੱਲੀ ਜਾਂਦਾ। ਹੁਣ ਜਿਵੇਂ ਇੱਥੋਂ ਆਊਂ ਜਾਊਂਗਾ, ਜਾਣ ਸਾਰ ਫਿਰ ਸਬਜ਼ੀ ਚੱਕਾਂਗੇ ਤਾਂ ਡੈਡੀ ਕੋਲੇ ਲੈ ਕੇ ਜਾਵਾਂਗੇ। ਤੇ ਉਦੋਂ ਬਾਅਦ ਫਿਰ ਡੈਡੀ ਕੋਲ ਸਬਜ਼ੀ ਛੱਡਣ ਸਾਰ ਫਿਰ ਖੇਤ ਖੂਤ ਦਾ ਆਪਦਾ ਆ ਕੇ ਮਾੜਾ ਮੋਟਾ ਕੰਮ ਧੰਦਾ ਜਿਹੜਾ ਹੋਇਆ ਉਹ ਕਰਾਂਗੇ। ਖੇਤ ਕੰਮ ਵੀ ਵਾਹਵਾ ਉਲਝਿਆ ਪਿਆ ਹੈਗਾ। ਜਿਹੜਾ ਸਬਜ਼ੀ ਵਾਲਾ ਬੰਦਾ ਉਹਦਾ ਕੰਮ ਵੀ ਥੋੜ੍ਹਾ ਉਲਝਿਆ ਹੀ ਰਹਿੰਦਾ, ਥੋੜ੍ਹਾ ਉੱਤੋਂ ਦੀ ਐਕਸਟਰਾ ਉੱਤੋਂ ਦੀ ਵੀ ਰਹਿੰਦਾ। ਕਿੰਨੇ ਮਰਜ਼ੀ ਸੌਖਾ ਕਰੀ ਜਾਵੇ, ਫਿਰ ਵੀ ਉੱਤੋਂ ਦੀ ਰਹਿੰਦਾ। ਹੁਣ ਗੁੱਡ ਗਡੇਰੇ ਵਾਲਾ ਕੰਮ ਹੋਇਆ ਪਿਆ, ਕੱਖ ਕੰਡਾ ਹੋਇਆ ਪਿਆ ਸਬਜ਼ੀ ਦੇ ਵਿੱਚ। ਤੇ ਗਰਮੀ ਵਾਲੀ ਰੁੱਤ ਵਾਲੇ ਤੁਹਾਨੂੰ ਪਤਾ ਕੱਖ ਵੱਧਦੇ ਹੀ ਬੜੀ ਛੇਤੀ ਹੈ, ਕਿਉਂਕਿ ਪਾਣੀ ਥੋੜ੍ਹੇ ਦਿਨਾਂ ਤੋਂ ਸਬਜ਼ੀ ਨੂੰ ਲੱਗ ਜਾਂਦਾ, ਤਾਂ ਕਰਕੇ ਵੱਧਦੇ ਵੀ ਛੇਤੀ ਹੈ। ਤੇ ਹੁਣ ਖਾ ਖੂ ਕੇ ਪ੍ਰਸ਼ਾਦਾ ਫਿਰ ਚੱਲਦੇ ਹਾਂ ਖੇਤ। ਅੱਗ ਦੇ ਵਿੱਚ ਆਪਾਂ ਵੀ ਲੱਦ ਲਿਆ ਆਪਣਾ ਸਾਰਾ ਸਮਾਨ ਡੈਡੀ ਕੋਲੇ, ਹੁਣ ਚੱਲਦੇ ਹਾਂ ਫਿਰ ਲੱਦ ਕੇ। ਅੱਜ ਕੰਮ ਵੀ ਬਹੁਤ ਉੱਤੋਂ ਦੀ ਹੋਇਆ ਪਿਆ, ਕਿਉਂਕਿ ਬੀਆਂ ਦੀ ਕਿੱਟਾਂ ਦੇ ਆਰਡਰ ਵਾਹਵਾ ਆਈ ਜਾਂਦੇ ਨੇ। ਤੇ ਹੁਣ ਉਹਦੇ ਵਾਸਤੇ ਵੀ ਆਰਡਰ ਵੀ ਹੁਣ ਭੇਜਿਆ ਕਰਾਂਗੇ ਫਿਰ ਆਪਾਂ ਆਪਣੇ। ਹੁਣ ਬੀਆਂ ਦੀ ਕਿੱਟਾਂ ਦਾ ਵੀ ਸਾਰੇ ਘਰ ਤੱਕ ਘਰ ਤੱਕ ਪਹੁੰਚਾਇਆ ਕਰਾਂਗੇ। ਜਿਹੜੇ ਟੌਪ ਦੇ ਬੀ ਆ ਉਹੀ ਭੇਜਿਆ ਕਰਾਂਗੇ ਆਪਾਂ। ਜਿਹੜੇ ਆਪਾਂ ਵਰਤਦੇ ਜਾਂ ਉਹ ਆ, ਤਾਂ ਉਹਨਾਂ ਦੀ ਕਿੱਟਾਂ ਬਣਾ ਕੇ ਸਾਰੀਆਂ ਆਪਾਂ ਸਾਰੇ ਵੀਰਾਂ ਭੈਣਾਂ ਤੱਕ, ਸਾਰਿਆਂ ਤੱਕ ਭੇਜਿਆ ਕਰਾਂਗੇ। ਘਰੇਲੂ ਬਗੀਚੀ ਵਾਸਤੇ ਜਿਹੜੇ ਆਪਦੀ ਸਬਜ਼ੀ ਖਾਣ ਦੇ ਆਪ ਸ਼ੌਕੀਨ ਨੇ, ਉਹਨਾਂ ਵਾਸਤੇ ਆਪਾਂ ਹੁਣ ਕਿੱਟਾਂ ਦਾ ਵੀ ਕਰ ਰਹੇ ਹਾਂ ਇੰਤਜ਼ਾਮ ਤੇ ਭੇਜਿਆ ਕਰਾਂਗੇ ਆਪਾਂ ਕਿੱਟਾਂ।
ਆਪਣੀ ਮਾਂ ਵਿਚਾਰੀ ਕਿੱਟਾਂ ਭਰੀ ਜਾਂਦੀ ਹੈਗੀ। ਬੀਆਂ ਦੀਆਂ ਕਿੱਟਾਂ ਦਾ ਆਪਾਂ ਕਰਤਾ ਕੰਮ ਸਟਾਰਟ, ਠੀਕ ਹੈ। ਸਾਰੀਆਂ ਕਿੱਟਾਂ ਤੁਹਾਨੂੰ ਮਿਲਿਆ ਕਰਨਗੀਆਂ ਤੇ ਆਪਾਂ ਕਰਤਾ ਕੰਮ ਸਟਾਰਟ। ਹੁਣ ਆਪਣੀ ਮੰਮੀ ਵਿਚਾਰੀ ਕਿੱਟਾਂ ਭਰੀ ਜਾਂਦੀ ਹੈਗੀ।
ਮੰਮੀ ਵਿਚਾਰੀ ਖੇਤਾਂ ਦੇ ਵਿੱਚ ਉਹ ਕਰਦੀ ਹੁੰਦੀ, ਪਰ ਹੁਣ ਮੰਮੀ ਨੂੰ ਆਪਾਂ ਇੱਕ ਕੰਮ ਲਾਤਾ ਘਰੇ, ਘਰੇ ਮੰਮੀ ਨੂੰ ਕਿੱਟਾਂ ਭਰਨ ਲਾਤਾ ਬੀਆਂ ਦੀਆਂ। ਹੁਣ ਮੰਮੀ ਬਹਿ ਕੇ ਬਸ ਇਕੱਲੀਆਂ ਕਿੱਟਾਂ ਭਰਿਆ ਕਰੂ। ਮੈਂ ਤੂੰ ਏਸੀ ਥੱਲੇ ਬੈਠੀ ਮੌਜ ਨਾਲ ਬੀਆਂ ਦੀਆਂ ਕਿੱਟਾਂ ਭਰੀ ਚੱਲਿਆ ਕਰ। ਤੇ ਹੁਣ ਆਪਾਂ ਬੀਆਂ ਦੀਆਂ ਕਿੱਟਾਂ ਦਾ ਵੀ ਕੰਮ ਸਟਾਰਟ ਕਰਤਾ। ਤੇ ਬੀ ਸਾਰੇ ਮੈਨੂੰ ਕਹਿ ਰਹੇ ਸੀ ਵੀਰ ਵੀ ਸਾਨੂੰ ਵੀ ਬੀਆਂ ਦੀਆਂ ਕਿੱਟਾਂ ਚਾਹੀਦੀਆਂ। ਹੁਣ ਬੀਆਂ ਦੀਆਂ ਕਿੱਟਾਂ ਆਪਾਂ ਸਾਰੇ ਜਿੱਥੋਂ ਤੱਕ ਵੀ ਉਹ ਹੁੰਦਾ ਵੀ ਜਿਹਨੂੰ ਵੀ ਚਾਹੀਦਾ ਘਰੇਲੂ ਬਗੀਚੀ ਵਾਸਤੇ ਬੀਆਂ ਦੀਆਂ ਕਿੱਟਾਂ, ਬੀ ਚਾਹੀਦਾ ਹੋਇਆ, ਉਹ ਵੀ ਆਪਾਂ ਬੀ ਵੀ ਸਾਰਿਆਂ ਤੱਕ ਪਹੁੰਚਾਇਆ ਕਰਾਂਗੇ, ਠੀਕ ਆ। ਕਿਸੇ ਨੂੰ ਕੁਛ ਵੀ ਚਾਹੀਦਾ ਹੋਇਆ ਵੀਰ ਜੀ, ਆਪਾਂ ਸਾਰਾ ਕੁਛ ਪਹੁੰਚਦਾ ਕਰਿਆ ਕਰਾਂਗੇ। ਤੇ ਸਪੋਰਟ ਕਰੋ ਤੁਹਾਡੇ ਭਾਈ ਦੀ, ਤੁਹਾਡੇ ਭਾਈ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਹੁਣ ਇਸ ਟਾਈਮ। ਤੇ ਊਂ ਵੀ ਵੈਸੇ ਤੁਸੀਂ ਮੇਰੀ ਬਹੁਤ ਸਪੋਰਟ ਕਰ ਰਹੇ ਹੋ, ਪਰ ਹੁਣ ਤੁਹਾਡੀ ਖਾਸ ਕਰਕੇ ਸਾਨੂੰ ਸਪੋਰਟ ਦੀ ਲੋੜ ਹੈ।
ਇੱਧਰੋਂ ਤਾਂ ਵਾਹੁਣ ਵੇਲੇ ਥੋੜ੍ਹਾ ਜਿਹਾ ਥਾਂ ਉੱਚਾ ਹੋ ਗਿਆ ਉੱਧਰ ਪਿੱਛੇ, ਜ਼ਿਆਦਾ ਮਾਰ ਪੈਂਦੀ ਸੀ ਫਿਰ ਉਹਨੂੰ। ਫਿਰ ਇੱਧਰ ਦੀ ਲਿਆ ਕੇ ਹੁਣ ਮੋਟਰ, ਪੱਕੇ ਖਾਲ ਮੋਟਰ ਲਿਆ ਕੇ ਹੁਣ ਜਿਹੜਾ ਇੱਧਰ ਵੀ ਲਾਈ ਆ ਆਪਾਂ ਨੂੰ ਪਹੀ ਆਉਂਦੀ ਇੰਨੀ ਕੁ। ਤੇ ਇੱਧਰ ਆਪਣੇ ਚਾਚਾ ਜੀ ਦਾ ਵਾਹਣ ਆ ਮੂਹਰੇ, ਤੇ ਫਿਰ ਇੱਧਰ ਆਪਾਂ ਵਾਹਣ ਦੇ ਕੇ ਆਪਣੀ ਪਹੀ ਚੜਾ ਰੱਖੀ ਹੁੰਦੀ ਕਿ ਐਂ ਆਪਦਾ ਵਾਹਣ ਵੂਹਣ ਵਾਹੁਣ ਵਾਸਤੇ ਫਿਰ ਤੇ ਸੌਖਾ ਰਹਿੰਦਾ। ਫਿਰ ਐਵੇਂ ਆ ਵੀ ਹੁਣ ਆਪਦਿਆਂ ਦੀ ਫਸਲ ਵੀ ਮਿੱਧਣੀ ਔਖੀ ਲੱਗਦੀ ਹੈ ਯਾਰ, ਮਾੜਾ ਲੱਗਦਾ ਕੰਮ। ਤੇ ਉਹ ਖੜੀ ਆਪਣੇ ਉੱਧਰ ਗੱਡੀ, ਆਪਾਂ ਇਹ ਤਾਂ ਛੱਡ ਰੱਖੀ ਆਪਾਂ ਇਹਦੇ ਵਿੱਚ ਟਰੈਕਟਰ ਟਰੂਕਟਰ ਲੰਘਣ ਨੂੰ ਵੀ ਲੋਟ ਹੈ। ਇਹ ਤਾਂ ਆਪਾਂ ਚੀਜ਼ਾਂ ਉਹੋ ਜਿਹੀਆਂ ਲਾ ਦਿੰਦੇ, ਚੌਲਾ ਹੁਣ ਲੋਭੀਆ ਲਾਤਾ ਆਪਾਂ ਦੁਬਾਰੇ, ਤੇ ਵੀ ਬਸ ਫਿਰ ਵੀ ਚੱਲੀ ਜਾਵੇ ਕੰਮ ਆਪਣਾ। ਹੁਣ ਆਪਾਂ ਇਹਨੂੰ ਲਾਉਣਾ ਇੱਧਰ ਬਾਅਦ ਪਾਣੀ, ਤੇ ਨਾਲ ਇੱਧਰ ਆ ਥੋੜ੍ਹੀਆਂ ਖਾਲੀਆਂ ਦੋ ਕੁ ਇੱਧਰ ਉੱਚੀਆਂ ਸੀ, ਉਹਨੂੰ ਵੀ ਪਾਣੀ ਫੇਰਦੇ ਆ। ਇੱਧਰ ਮੱਥੇ ਥੋੜ੍ਹੇ ਜਿਹੇ ਉੱਚੇ ਹੋ ਗਏ ਸੀਗੇ, ਤਵੀਆਂ ਉੱਚੇ ਕਰ ਦਿੰਦੀਆਂ ਯਾਰ, ਉਦੋਂ ਵਾਹਣ ਬਹੁਤਾ ਬੋਲਾ ਨਹੀਂ ਆਇਆ। ਇੱਥੇ ਟਰੈਕਟਰਾਂ ਦੀ ਟੈਸਟਿੰਗ ਕਰੀ ਗਏ ਆ, ਤਾਂ ਕਰਕੇ ਫਿਰ ਕੰਮ ਟੇਢਾ ਜਿਹਾ ਹੋਇਆ ਪਿਆ। ਹੁਣ ਕਰਨਾ ਪਊ ਲੋਟ ਇਹ ਵੀ ਕੰਮ। ਜਿਹੜਾ ਬਈ ਆਪਣਾ ਗੇਤਾ ਲਾਇਆ ਸੀ ਕੱਦੂ ਤਰਾਂ ਤੇ ਪੇਠਾ ਲਾਇਆ ਹੋਇਆ ਸੀ, ਹੁਣ ਆਪਾਂ ਇਹਦਾ ਅੱਜ ਕਰੀ ਜਾਂਦੇ ਆ ਕੰਮ ਤੇ ਕਰੀ ਜਾਂਦੇ ਆ ਇਹਨੂੰ ਇਕੱਠਾ। ਮਲਚਿੰਗ ਸ਼ੀਟ ਦੇ ਉੱਤੋਂ ਵੱਢ ਵੱਢ ਕੇ ਕਰੀ ਜਾਂਦੇ ਆ ਇਕੱਠਾ। ਤੇ ਅੱਜ ਤਾਂ ਮਾਸੀ ਵੀ, ਬੁੜੀਆਂ ਵੀ ਜੇ ਕੰਮ ਕਰਨ ਦੇ ਆਏ ਨੇ, ਬੰਦਿਆਂ ਨਾਲੋਂ ਘੱਟ ਨਹੀਂ ਆ। ਮਾਸੀ ਸਾਰੇ ਆਪ ਹੀ ਇਕੱਠੇ ਕਰੀ ਜਾਂਦੇ ਆ। ਹਿਸਾਬ ਵੀ ਇਹਨਾਂ ਨੂੰ ਪੂਰਾ ਫੁੱਲ ਆ ਰਿਹਾ ਹੈਗਾ, ਮਿੰਟ ਦੇ ਵਿੱਚ ਕਰ ਦਿੰਦੇ ਆ। ਬੰਦਿਆਂ ਨਾਲੋਂ ਅੱਜ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਵੀ ਵੱਧ ਹੀ ਕੰਮ ਕਰਦੀਆਂ ਨੇ ਬੁੜੀਆਂ, ਘੱਟ ਨਹੀਂ ਕਰਦੀਆਂ ਹੈਗੀਆਂ। ਨਾਲੇ ਇਹਨਾਂ ਨੂੰ ਹਿਸਾਬ ਵੱਧ ਆ ਮਾਸੀ ਵਰਗਿਆਂ ਨੂੰ, ਕਿਉਂਕਿ ਇਹ 2 ਸਾਲਾਂ ਤੋਂ, 3 ਸਾਲਾਂ ਤੋਂ ਇਹੀ ਕਰਦੇ ਆ ਰਹੇ ਆ। ਆਪਣੇ ਮਲਚਿੰਗ ਸ਼ੀਟ ਪੱਟਦੇ ਹੈਗੇ, ਵਸਾਉਣ ਵੇਲੇ ਵੀ ਇਹੀ ਵਸਾਉਂਦੇ ਆ, ਪੱਟਣ ਵੇਲੇ ਇਹਨਾਂ ਨੂੰ ਸਾਰਿਆਂ ਨੂੰ ਹਿਸਾਬ ਆਇਆ ਪਿਆ ਹੈਗਾ। ਮਾਸੀ, ਉਹ ਇੱਕ ਥੱਲੇ ਪੇਠਾ ਰਹਿ ਗਿਆ, ਆ ਗਿਆ ਇਹਦੇ ਤੇ, ਉਹ ਚੱਕ ਲਓ ਇਹਦੇ। ਹਾਂ, ਉਹ ਪਿਆ ਹੈਗਾ ਪੱਕਿਆ ਪੇਠਾ। ਤੇ ਇਹਨਾਂ ਨੂੰ ਪੂਰਾ ਹਿਸਾਬ ਆਇਆ ਪਿਆ ਜਿੰਨਾ ਆਪਾਂ ਕਹਿ ਸਕਦੇ ਹੈਗੇ। ਅੱਜ ਇਹਦਾ ਕਰਦੇ ਆ ਕੰਮ, ਹੁਣ ਇਹਨੂੰ ਵਾਹਣ ਨੂੰ ਵਾਹ ਕੇ ਨਾ, ਪੱਕਾ ਪੇਠਾ ਨਵੀਂ ਕਰਦੇ ਆ ਤਿਆਰੀ, ਤੋੜ ਦੇ ਮਾਸੀ ਨਾਲ ਉਹਨੂੰ, ਤੇ ਨਵਾਂ ਲਾਉਣ ਦੀ ਕਰਦੇ ਆ ਹੁਣ ਤਿਆਰੀ। ਇੱਥੇ ਲਾਵਾਂਗੇ ਹੁਣ ਨਵੇਂ ਕੱਦੂ। ਆਪਾਂ ਬਾਈ ਜਿਹੜੇ ਹੁਣ ਕੱਦੂ ਲਾਏ ਸੀਗੇ, ਉਹਦਾ ਪ੍ਰੋਪਰ ਇਹ ਆ ਵੀ ਤੁਸੀਂ ਇਹ ਦੇਖਣਾ ਵੀ ਪ੍ਰੋਪਰ ਗਿੱਲ ਚੜ੍ਹਨੀ ਜ਼ਰੂਰੀ ਆ। ਇਹ ਨਾ ਹੋਵੇ ਵੀ ਕਿਤੇ ਯਾਰ ਵਿੱਚ ਉਹ ਕਰ ਦਿੰਦੇ ਆ ਨਾ, ਪ੍ਰੋਪਰ ਗਿੱਲ ਨਹੀਂ ਚੜ੍ਹੀ। ਆਹ ਦੇਖੋ ਬਈ, ਆਪਣੀਆਂ ਵੱਟਾਂ ਦੇ ਉੱਤੇ ਜਮਾਂ ਗਿੱਲ ਬਣਾਈ ਪਈ ਆ, ਜਮਾਂ ਪ੍ਰੋਪਰ ਗਿੱਲ, ਕਿਤੇ ਤੁਹਾਨੂੰ ਵੱਟ ਧੁਰ ਤੋਂ ਧੁਰ ਐਂ ਨਹੀਂ ਦਿਖਣੀ ਵੀ। ਇੰਨੀ ਗਿੱਲ ਚੜ੍ਹਨੀ ਜ਼ਰੂਰੀ ਹੈ ਜੇ ਨਵੀਂ ਸਬਜ਼ੀ ਆਪਾਂ ਜਦੋਂ ਵੀ ਲਾਉਣੀ ਹੈਗੇ। ਜਿਵੇਂ ਆਪਾਂ ਨਵੀਂ ਸਬਜ਼ੀ ਅੱਜ ਲਾਈ ਆ ਤਾਂ ਗਿੱਲ ਪੂਰੀ ਸਹੀ ਚੜ੍ਹਨੀ ਜ਼ਰੂਰੀ ਹੈ। ਜੇ ਗਿੱਲ ਸਹੀ ਨਾ ਚੜ੍ਹੇ ਫਿਰ ਗੱਲ ਨਹੀਂ ਬਣਦੀ ਹੈਗੀ। ਵਿੱਚ ਭਰਾ ਮੈਨੂੰ ਫੋਨ ਆਏ ਵੀ ਅੱਜ ਕਿੱਧਰੋਂ ਆਪਣੇ ਮੋਹਾਲੀ ਤੋਂ ਫੋਨ ਆਇਆ ਸੀ, ਉਹ ਮੁੰਡੇ ਨੇ ਸਬਜ਼ੀ ਲਾਈ ਸੀ, ਕਹਿੰਦਾ ਇੱਧਰ ਸਾਡੇ ਸਬਜ਼ੀ ਵੀ ਹੈ ਨਹੀਂ, ਕਹਿੰਦਾ ਚੰਡੀਗੜ੍ਹ ਏਰੀਆ ਕਰਕੇ ਚੰਡੀਗੜ੍ਹ ਆਪ ਵੀ ਸਬਜ਼ੀ ਭੇਜਦੇ ਆ। ਵੀ ਪ੍ਰੋਪਰ ਐਸ ਲੋਟ ਗਿੱਲ ਵੱਟਾਂ ਨੂੰ ਚੜ੍ਹਨੀ ਜ਼ਰੂਰੀ ਆ। ਬਾਕੀ ਜਿਹੜੀ ਵੀ ਸਬਜ਼ੀ ਆਪਾਂ ਲਾਉਣੀ ਆ ਭਰਾ ਮੇਰੇ, ਬਾਬਾ ਐਸ ਲੋਟ ਲਾਉਣੀ ਆ ਵੀ ਵੱਟਾਂ ਤੇ, ਵੱਟਾਂ ਤੇ ਵੱਧ ਕਾਮਯਾਬ ਰਹਿੰਦੀ ਹੈਗੀ, ਗਰੋਥ ਵੱਧ ਕਰਦੀ ਆ, ਫਰਟੀਲਾਈਜ਼ਰ ਘੱਟ ਤੋਂ ਘੱਟ ਭਾਲਦੀ ਆ। ਜਦੋਂ ਤੁਸੀਂ ਸਿੱਧੀ ਉਹਨੂੰ ਵਾਹਣ ਦੇ ਵਿੱਚ, ਕਈ ਮੇਰੇ ਭਰਾ ਕੀ ਜਿਹੜੇ ਨਵੇਂ ਬੰਦੇ ਕੰਮ ਸਟਾਰਟ ਕਰ ਰਹੇ ਆ, ਸਿੱਧੀ ਵਾਹਣ ਦੇ ਵਿੱਚ ਬਿਜਾਈ ਕਰ ਦਿੰਦੇ ਆ ਵੀ ਹੁਣ ਹੋ ਜਾਣਗੇ, ਪਰ ਇਹ ਕੰਮ ਨਾ ਕਰਿਆ ਕਰੋ। ਆਹ ਦੇਖੋ, ਆਹ ਵਧੀਆ ਨਾਲ ਆਪਾਂ ਉਧਰਲੇ ਪਾਸੇ ਰਾਈ ਚੱਬੜ ਲਾ ਰੱਖਿਆ, ਜਿਹੜੇ ਆਪਾਂ ਕੱਦੂ ਪਹਿਲਾਂ ਆਪਣੇ ਹਰੇ ਹੋ ਗਏ ਸੀ ਤੇ ਉਹ ਵੀ ਆਪਾਂ ਉਹ ਹੋ ਗਏ, ਆਪਾਂ ਉਹਨਾਂ ਨੂੰ ਪਾਣੀ ਫੇਰਤਾ ਅੱਜ। ਜਿਹੜੇ ਆਪਾਂ ਕੱਦੂ ਲਾਏ ਸੀਗੇ ਰਾਈ ਚੱਬੜਾਂ ਦੇ ਵਿੱਚ ਇੱਧਰ ਲਾਤੇ ਸੀ ਨਾਲ ਆਪਾਂ ਦੁਬਾਰੇ। ਇੱਥੇ ਪਹਿਲਾਂ ਆਪਣੇ ਕੋਲ ਹੋਰ ਸਬਜ਼ੀ ਸੀ, ਟੰਡੋ ਸੀ, ਟੰਡੋ ਦੇ ਵਿੱਚ ਬੈੱਡ ਖਰਾਬ ਹੋ ਗਿਆ ਸੀ ਤੇ ਆਪਾਂ ਫਿਰ ਇਹ 'ਚ ਕੱਦੂ ਲਾਤੇ ਸੀ। ਹੁਣ ਇਹ ਕੱਦੂਆਂ ਨੂੰ ਵੀ ਆਪਾਂ ਜਾਲ ਦੇ ਉੱਤੇ ਚਾੜ ਦਾਂਗੇ। ਤੇ ਇੱਧਰ ਆਪਣੇ ਕੋਲੇ ਸਾਰੇ ਆਪਣੇ ਤੋਰੀ ਤੋਰੀ ਲੱਗੀ ਹੋਈ ਆ, ਲੋਬੀਆ ਲੱਗਿਆ ਹੋਇਆ ਇੱਧਰ ਆਪਣਾ, ਲੋਬੀਆ ਪੂਰਾ ਟੌਪ ਦਾ ਖੜਾ ਆਪਣਾ, ਜਿੰਨਾ ਆਪਾਂ ਕਹਿ ਸਕਦੇ ਹਾਂ ਪੂਰਾ ਹਾਲੇ ਸੋਹਣਾ ਤੇ ਪੂਰਾ ਕੱਚਾ ਤੇ ਹਰਾ ਖੜਾ। ਉਧਰ ਆਪਣੇ ਕੋਲੇ ਗਾਹਾਂ ਆਪਣੇ ਕਰੇਲੀ ਸਬਜ਼ੀ ਲੱਗੀ ਹੋਈ ਆ। ਸਬਜ਼ੀ ਦੇ ਵਿੱਚ ਆ ਕੇ ਫਿਰ ਲੱਗਦਾ ਵੀ ਜੀ ਆ ਪੂਰਾ, ਇਹ ਜੀ ਫੇਰ ਹੀ ਲੱਗਦਾ। ਆਪਾਂ ਮਿਹਨਤ ਕਰਨੀ ਨਹੀਂ ਛੱਡਣੀ, ਮਿਹਨਤ ਜ਼ਰੂਰੀ ਰੱਖਣੀ ਹੈ, ਮਿਹਨਤ ਵੱਧ ਤੋਂ ਵੱਧ ਕਰੋ ਜਿੰਨੀ ਕੁ ਹੋ ਸਕਦੀ ਹੈ। ਤੇ ਰੱਖਦਾ ਬਈ ਮਖਿਆਲ ਬਾਰੇ ਵੀ ਯਾਰ ਇਹਨੂੰ ਕਿਵੇਂ ਇੱਥੋਂ ਆਪਾਂ ਟੱਕਰ ਸਕਦੇ ਹਾਂ, ਤਾਂ ਜ਼ਰੂਰ ਦੱਸਿਓ। ਦਾ ਪਤੰਦਰ ਕਾਰੀ ਕਰਕੇ ਬਹਿ ਗਿਆ ਇੱਥੇ, ਕਾਜ ਦੇ ਉੱਤੇ ਆ ਕੇ ਲਾ ਲਿਆ, ਪਤਾ ਨਹੀਂ ਗਰਮੀ ਬੜੀ ਸੀ, ਦੁਪਹਿਰੇ ਆ ਕੇ ਇੱਕਦਮ ਹੀ ਅੰਦਰ ਡਿੱਗ ਪਿਆ। ਮੈंने ਕੰਮ ਜਮੀ ਟੇਢਾ ਕਰ ਰੱਖਿਆ, ਬੀ ਭੁੱਲੇ ਸੀ ਉੱਥੇ ਕਿੱਟਾਂ ਵਾਲੇ, ਤੇ ਹੁਣ ਚੱਕ ਕੇ ਲਿਆਇਆ ਮਸਾਂ ਬਾਹਰ ਖੋਲ ਕੇ ਚੱਕ ਕੇ ਲਿਆਇਆ। ਕਮਲੀਆਂ ਨੇ ਕੁੜੀਆਂ ਨੇ ਪਹਿਲੀ ਜਿੰਦਾ ਲਾਤਾ। ਹੁਣ ਆਪਾਂ ਚੱਲਦੇ ਆ ਘਰੇ ਮਾਸੀ ਵਰਗਿਆਂ ਨੂੰ ਲੈ ਕੇ, ਤੇ ਫਿਰ ਘਰੋਂ ਗੱਡੀ ਖੜਾ ਕੇ ਮਾਸੀ ਵਰਗਿਆਂ ਨੂੰ ਉਤਾਰ ਕੇ ਉਦੋਂ ਬਾਅਦ ਚੱਲਾਂਗੇ ਆਪਾਂ ਡੈਡੀ ਕੋਲੇ। ਅੱਜ ਕਿੱਟਾਂ ਵੀ ਤਿਆਰ ਕਰਨੀ ਆ, ਰਾਤ ਰੂਤ ਨੂੰ ਦੇਖਦੇ ਕਿੱਟਾਂ ਤਿਆਰ ਕਰਾਂਗੇ ਬਹਿ ਕੇ।
ਆ ਰਹਿ ਗਿਆ ਹੋਰੇ ਜੇ ਬਸ।
ਕਿਹੜੇ?
ਆਹੀ ਰੋਲੇ ਨੇ।
ਇਹਦਾ ਤੋੜੇ ਹੋਇਆ ਮਾਸੀ।
ਤੇ ਬਸ ਜਾ ਰਹੇ ਨੇ।
ਆਪਦੇ ਵਾਹਣਾਂ ਦੇ ਵਿੱਚ ਬਈ ਆਹ ਚੀਜ਼ ਵੀ ਦੇਖਣ ਨੂੰ ਮਿਲੂਗੀ, ਵਾਧੂ ਬੱਕਰੀਆਂ ਭੇਡਾਂ ਨਾਲ ਗਧੇ ਵੀ ਲਈ ਫਿਰਦੇ ਆ ਬਈ। ਇਹ ਰਾਜਸਥਾਨ ਵਾਲੇ ਨੇ, ਰਾਜਸਥਾਨ ਵਾਲੇ ਇੱਧਰ ਆਉਂਦੇ ਨੇ ਇਸ ਰੁੱਤ ਦੇ ਵਿੱਚ, ਕਿਉਂਕਿ ਇੱਥੇ ਬੱਲੀਆਂ ਬੁੱਲੀਆਂ ਆਪਣੇ ਵਾਹਣ ਮੱਚੇ ਹੁੰਦੇ ਨੇ ਚਾਰਨ ਵਾਸਤੇ, ਤੇ ਫਿਰ ਆ ਜਾਂਦੇ ਨੇ। ਤੇ ਪਰ ਪਤੰਦਰਾਂ ਨੇ ਧੂੜੋ ਧੂੜ ਕਰ ਰੱਖਿਆ ਕੰਮ, ਬਾਈ ਆਪ ਵੀ ਮੂੰਹ ਬੰਨੀ ਫਿਰਦਾ। ਸੋਹਣੀ ਮਾਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ। ਆਹ ਹੁਣ ਇਹਨੇ ਕੰਬਲ ਭਿਉਂ ਕੇ ਰੱਖਤੇ, ਤੜਕੇ ਇਹ ਸਬਜ਼ੀ ਦੇ ਵਿੱਚ ਲਿਆਵਾਂਗੇ ਗ੍ਰੇਡ ਲਾ ਕੇ। ਗ੍ਰੇਡ ਆ ਗਏ ਮਾਨਸਾ ਤੋਂ, ਛੇਤੀ ਆ ਗਏ ਅੱਜ ਗ੍ਰੇਡ। ਤੇ ਫਿਰ ਹੁਣ ਇਹ ਕੰਬਲ ਮੰਮੀ ਗਿੱਲੇ ਕਰਕੇ ਰੱਖ ਦਿੰਦੀ ਹੈ ਤੇ ਸਵੇਰੇ ਸਬਜ਼ੀ ਦੇ ਵਿੱਚ ਲਾਵਾਂਗੇ। ਆਹ ਮੇਰੀ ਮਾਂ ਨੇ ਇੰਨੀ ਮਿਹਨਤ ਕੀਤੀ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਮੇਰੀ ਮੰਮੀ ਸਾਨੂੰ ਅੱਜ ਇੱਥੋਂ ਤੱਕ ਲੈ ਆਈ, ਇਹਦਾ ਸਭ ਤੋਂ ਵੱਡਾ ਯੋਗਦਾਨ ਹੈ ਜੇ ਇੱਥੋਂ ਤੱਕ ਅੱਜ ਤੁਹਾਡੇ ਵਿੱਚ ਵਿਚਰ ਰਿਹਾ ਮੈਂ, ਆਹ ਸਾਰਾ ਕੁਝ ਮਿਲ ਰਿਹਾ, ਪਿਆਰ ਮਿਲ ਰਿਹਾ। ਮੰਮੀ ਤੈਨੂੰ ਲੋਕ ਬਹੁਤ ਉਹ ਕਰਦੇ ਆ ਪਿਆਰ, ਕਹਿੰਦੇ ਮਾਤਾ ਨੂੰ ਸਤਿ ਸ੍ਰੀ ਅਕਾਲ ਕਹੀਂ ਸਾਡੇ ਵੱਲੋਂ।
ਧੰਨਵਾਦ ਇਹਨਾਂ ਦਾ ਵੀ ਵਿਚਾਰੇ।
ਹਾਂ, ਮੰਮੀ ਕਹਿੰਦੀ ਧੰਨਵਾਦ ਸਾਰਿਆਂ ਦਾ ਭਾਈ। ਆਪਾਂ ਵੀ ਆਪਣਾ ਜਹਾਜ਼ ਤੇ ਹੁਣ ਚੱਲਦੇ ਹਾਂ ਡੈਡੀ ਕੋਲ। ਜ਼ਿਮੀਦਾਰ ਕਿੰਨਾ ਮਰਜ਼ੀ ਖੁੱਲਾ ਘਰ ਲੈ ਲੈਣ, ਪਤੰਦਰ ਉਹਨਾਂ ਦਾ ਘਰ ਫੇਰ ਵੀ ਛੋਟਾ ਹੀ ਰਹਿੰਦਾ, ਕਿਉਂਕਿ ਆਪਣੇ ਸੰਦ ਸੰਦੇੜੀ ਇਹੋ ਜਿਹੇ ਹੁੰਦੇ ਆ। ਤੇ ਵੈਸੇ ਵੀ ਸਾਡਾ ਘਰ ਥੋੜਾ ਛੋਟਾ ਹੀ ਹੈ। ਕੋਈ ਨਾ, ਪਰਮਾਤਮਾ ਨੇ ਮਿਹਰ ਕੀਤੀ, ਵੱਡਾ ਵੀ ਇੱਕ ਦਿਨ ਲਵਾਂਗੇ। ਤੇ ਹੁਣ ਚੱਲਦੇ ਆਪਾਂ ਡੈਡੀ ਕੋਲ। ਮੈਂ ਪਰ ਆਉਣ ਸਾਰ ਆਪਾਂ ਕਰਿਆ ਠੰਡਾ ਜੂਸ ਜਸ ਪਿਆ, ਪਤੰਦਰ ਉੱਠ ਕੇ ਜੂਸ ਵੀ ਨਹੀਂ ਪੀ ਕੇ ਆ ਸਕਦਾ, ਐਡੀ ਕਾ ਹਿੰਮਤ ਵੀ ਨਹੀਂ ਰੱਖਦਾ ਬਾਪੂ।
ਬਾਪੂ ਆਪਣਾ ਪੂਰਾ ਸਾਧ ਹੀ ਬੰਦਾ। ਬਾਪੂ ਨੇ ਬਹੁਤ ਕਮਾਈ ਕਰਕੇ ਦਿੱਤੀ ਹੈ ਬਈ, ਜਿੰਨੀ ਕਰ ਸਕਦਾ ਉਨੀ ਕਮਾਈ ਕਰਕੇ ਦਿੰਦਾ ਬਾਪੂ। ਹੁਣ ਵੀ ਆਪਾਂ ਨੂੰ ਬਥੇਰੀ ਕਰਕੇ ਦਿੰਦਾ। ਪਹਿਲਾਂ ਵੀ ਆਪਣੇ ਬਾਪੂ ਨੇ ਆਪਣੇ ਲਈ ਬਹੁਤ ਕੁਛ ਕੀਤਾ। ਤੇ ਹੁਣ ਅੱਜ ਤੋਂ ਬਾਅਦ ਜਾ ਕੇ ਦੇਖਦੇ ਹਾਂ ਘਰੇ ਬੀਆਂ ਦੀਆਂ ਕਿੱਟਾਂ ਕੁੱਟਾਂ ਵੀ ਭਰਨੀਆਂ ਡੈਡੀ, ਅੱਜ ਆਰਡਰ ਵੀ ਬਹੁਤ ਆਏ ਅੱਜ। ਤੇ ਹੁਣ ਜਾ ਕੇ ਮਿਲਦੇ ਆ ਘਰੇ। ਅੱਜ ਦੇ ਬਲੌਗ ਦਾ ਕਰਦੇ ਆ ਇੱਥੇ ਐਂਡ, ਤੇ ਕੱਲ ਨੂੰ ਨਵੇਂ ਬਲੌਗ ਦੇ ਵਿੱਚ ਮਿਲਦੇ ਆ ਤੁਹਾਨੂੰ। ਤੇ ਬਲੌਗ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਆਪਣਾ ਕਰ ਲਓ ਸਬਸਕ੍ਰਾਈਬ, ਤੇ ਨਾਲੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਲਾਜ਼ਮੀ ਕਰ ਦਿਆ ਕਰੋ, ਪਤਾ ਲੱਗਦਾ ਰਹਿੰਦਾ ਵੀ ਕਿਤੇ। ਦੇਖੋ ਇੰਨਾ ਇੰਨਾ ਭਾਈਚਾਰਾ ਸਾਡਾ ਇੱਥੇ, ਇੱਕ ਦੂਜੇ ਦੇ ਵਿੱਚ ਬਹਿ ਕੇ ਸਬਜ਼ੀ ਵੇਚਦੇ ਸਾਰੇ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।